ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਲਾ ਸਾਹਿਬ ਦੀ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ। ਗਜਨੀਪੁਰ ਦੇ ਮੋੜ ਤੇ ਲੰਗਰ ਲੱਗਾ ਆ ਪਿੰਡ ਚੋਰ ਸਿੱਧਵਾਂ ਵਾਲਿਆਂ ਦਾ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ ਤੇ ਗੁਰੂ ਨਾਨਕ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਓ ਮੇਰੇ ਭੈਣ ਜੀ, ਗਰਮਾ ਗਰਮ ਪ੍ਰਸਾਦਾ ਛਕ ਕੇ ਜਾਓ ਮੇਰੇ ਵੀਰ ਜੀ, ਗਰਮਾ ਗਰਮ ਪ੍ਰਸਾਦਾ ਛਕ ਕੇ ਜਾਓ ਮੇਰੇ ਭੈਣ ਜੀ।
ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਪ੍ਰਸਾਦਾ ਛਕੇ ਬਗੈਰ ਨਹੀਂ ਜਾਣਾ ਵਾਹਿਗੁਰੂ ਜੀ। ਚਾਹ ਦਾ ਲੰਗਰ ਛਕੋ, ਗਰਮਾ ਗਰਮ ਚਾਹ ਛਕੋ ਮੇਰੇ ਵੀਰ ਜੀ, ਗਰਮਾ ਗਰਮ ਚਾਹ ਛਕੋ ਮੇਰੇ ਭੈਣ ਜੀ।
ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ ਗਜਨੀਪੁਰ ਮੋੜ ਤੇ। ਬਾਬਾ ਚੋਲਾ ਸਾਹਿਬ ਜੀ ਦਾ ਮੇਲਾ ਆ ਜੀ।
ਪ੍ਰਸਾਦਾ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ, ਪ੍ਰਸਾਦਾ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ, ਪ੍ਰਸਾਦਾ ਜ਼ਰੂਰ ਛਕ ਕੇ ਜਾਓ ਜੀ।
ਸਾਰੀਆਂ ਸੰਗਤਾਂ ਪਹੁੰਚੋ ਜੀ, ਸਾਰੀਆਂ ਸੰਗਤਾਂ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਚੱਲ ਰਹੀ ਹੈ ਜੀ ਚੋਲਾ ਸਾਹਿਬ ਦੇ ਮੇਲੇ ਦੀ। ਝੰਡੀਆਂ ਲੱਗਣ ਡੀਆਂ ਜੀ। ਆ ਡੈਡੀ ਆ ਜੀ, ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ। ਝੰਡੀਆਂ ਲੱਗਣ ਡੀਆਂ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ। ਝੰਡੀਆਂ ਦੀ ਸੇਵਾ ਚੱਲਣ ਦੀ ਹੈ ਜੀ, ਝੰਡੀਆਂ ਲਗਾਈਆਂ ਜਾ ਰਹੀਆਂ ਜੀ।
ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀਓ।
ਸੇਵਾ ਚੱਲਣ ਦੀ ਹੈ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ। ਸੰਗਤਾਂ ਪਹੁੰਚੀਆਂ ਜੀ, ਪ੍ਰਸ਼ਾਦਾ ਤਿਆਰ ਆ ਜੀ, ਪ੍ਰਸ਼ਾਦਾ ਚੱਲਣ ਡਿਆ ਜੀ, ਸੇਵਾ ਚੱਲਣ ਡਈ ਆ ਜੀ। ਸੇਵਾ ਚੱਲ ਰਹੀ ਹੈ ਜੀ ਸੰਗ ਦੀ। ਲਾਈਟਾਂ ਲੱਗਣ ਡੀਆਂ ਜੀ। ਪਾਲਕੀ ਸਾਹਿਬ ਪ੍ਰਸ਼ਾਦਾ ਛਕਣ ਦੀ ਹੈ ਸੰਗਤ। ਤੁਸੀਂ ਵੀ ਆਓ, ਲੰਗਰ ਛਕੋ ਬਾਬਾ ਜੀ ਦਾ। ਸਾਰੀਆਂ ਸੰਗਤਾਂ ਜ਼ਰੂਰ ਆਓ ਜੀ। ਗਜਨੀਪੁਰ ਮੋੜ ਤੇ ਚੋਰ ਸਿੱਧਵਾਂ ਵਾਲਿਆਂ ਦਾ ਪ੍ਰਸ਼ਾਦਾ ਚੱਲ ਰਿਹਾ ਜੀ। ਚਾਹ ਦਾ ਲੰਗਰ ਵੀ ਰੈਡੀ ਹੈ ਜੀ, ਪ੍ਰਸ਼ਾਦਾ ਵੀ ਰੈਡੀ ਆ। ਸਾਰੀ ਸੰਗਤ ਜ਼ਰੂਰ ਜ਼ਰੂਰ ਆਓ, ਪ੍ਰਸ਼ਾਦਾ ਛਕੋ ਜੀ। ਆ ਸੇਵਾਦਾਰ ਸਾਹਿਬ ਲੱਗੇ ਹੋਏ ਆ ਸਾਰੇ ਸੇਵਾ ਕਰਨ। ਸਾਰੀਆਂ ਸੰਗਤਾਂ ਜ਼ਰੂਰ ਆਓ ਜੀ।
ਲਓ ਜੀ, ਜਿਵੇਂ ਕਿ ਸਾਰੀ ਸਾਧ ਸੰਗਤ ਨੂੰ ਪਤਾ ਹੀ ਹੈ ਕਿ ਚੋਲਾ ਸਾਹਿਬ ਦੇ ਦਰਸ਼ਨ ਮੇਲੇ ਚੱਲ ਰਹੇ ਨੇ। ਉਹਨਾਂ ਦੀ ਸੇਵਾ ਦੇ ਸੰਬੰਧ ਵਿੱਚ ਪਿੰਡ ਚੋਰ ਸਿੱਧਵਾਂ ਵੱਲੋਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ।
ਕੜੀ ਵਾਹਿਗੁਰੂ ਜੀ, ਕੜੀ ਵਾਹਿਗੁਰੂ ਜੀ, ਕੜੀ ਵਾਹਿਗੁਰੂ ਜੀ,
ਸਾਰੇ ਹੀ ਸਾਧ ਸੰਗਤ ਨੂੰ ਬੇਨਤੀ ਹੈ ਜੀ, ਲੰਗਰ ਛਕਣ ਜ਼ਰੂਰ ਆਓ ਜੀ।
ਕੜੀ ਵਾਹਿਗੁਰੂ ਜੀ, ਕੜੀ ਵਾਹਿਗੁਰੂ ਜੀ, ਕੜੀ ਵਾਹਿਗੁਰੂ ਜੀ, ਕੜੀ ਵਾਹਿਗੁਰੂ ਜੀ। ਲਓ ਜੀ, ਸੇਵਾ ਚੱਲਣ ਦੀ ਆ ਜੀ ਫੁੱਲ। ਸਾਰੀਆਂ ਸੰਗਤਾਂ ਸੇਵਾ ਕਰਨ ਜ਼ਰੂਰ ਆਓ ਜੀ। ਪ੍ਰਸ਼ਾਦਾ ਚੱਲਣ ਡਿਆ ਜੀ, ਪ੍ਰਸ਼ਾਦਾ ਛਕਣ ਆਈ ਹੈ ਜੀ ਸੰਗਤ। ਸਾਰੇ ਜਣੇ ਪ੍ਰਸ਼ਾਦਾ ਛਕੋ ਜੀ ਆਣ ਕੇ ਤੇ ਸੇਵਾ ਵੀ ਜ਼ਰੂਰ ਕਰੋ ਜੀ।
ਸਾਰੀਆਂ ਸੰਗਤਾਂ ਹੁਮ ਹੁਮਾ ਕੇ ਪਹੁੰਚੋ ਜੀ। ਪੰਡਾਲ ਲੱਗਾ ਹੈ ਜੀ। ਸੇਵਾਦਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਸੇਵਾਦਾਰ ਸਾਰੇ ਇਕੱਠੇ ਹੋਏ ਆ ਜੀ। ਵਾਹਿਗੁਰੂ ਜੀ, ਸੇਵਾਦਾਰ ਕਰ ਰਹੇ ਆ ਸੇਵਾ ਜੀ ਖੁੱਲ ਕੇ, ਤੇ ਪ੍ਰਸ਼ਾਦਾ ਛਕਣ ਵਾਲੇ ਪ੍ਰਸ਼ਾਦਾ ਛਕਣ ਡਿਆ ਜੀ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਆ ਸੇਵਾਦਾਰ ਸਾਹਿਬ ਆ, ਸਾਰੇ ਸੇਵਾਦਾਰ ਸੇਵਾ ਕਰਨ ਡਿਆ ਜੀ ਮੁੰਡੇ ਪਿੰਡ ਚੋਰ ਸਿੱਧਵਾਂ ਦੇ। ਸੰਗਤ ਪਹੁੰਚੀ ਹੈ ਜੀ, ਪ੍ਰਸ਼ਾਦਾ ਛਕਣ ਡਈ ਹੈ ਜੀ ਸੰਗਤ। ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਹੈ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ, ਪ੍ਰਸ਼ਾਦਾ ਛਕੋ ਜੀ।
ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਸਪੀਕਰ ਵਾਲੇ ਭਾਜੀ ਗੁਰੂ ਨਾਨਕ ਜੀ ਦੇ ਲੰਗਰ ਲੰਗਰਾਂ ਤੋਂ ਖੁਸ਼ ਹੋ ਕੇ ਬੇਅੰਤ ਮਾਇਆ ਅਰਦਾਸ ਕੀਤੀ ਆ।
ਇਲੈਕਟ੍ਰੀਸ਼ਨ ਦਾ ਕੰਮ ਚੱਲਣ ਡਿਆ ਜੀ, ਨਾਲ ਨਾਲ ਲਾਈਟਾਂ ਚੱਲ ਰਹੀਆਂ ਜੀ, ਲੱਗਣ ਡੀਆਂ ਨੇ।
ਜਿੰਨਾ ਖਜ਼ਾਨਿਆਂ ਚੋਂ ਮਾਇਆ ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਹਰ ਮੈਦਾਨ ਫਤਿਹ ਬਖਸ਼ਣੀ।
ਲਾਈਟਾਂ ਰਾ- ਲੱਗ ਰਹੀਆਂ ਜੀ ਪੰਡਾਲ ਦੇ ਵਿੱਚ।
ਮੈਂ ਆਪਣੇ ਵਾਜੇ ਵਾਲੇ ਵੀਰ ਨੂੰ ਫੇਰ ਦੁਬਾਰਾ ਬੇਨਤੀ ਕਰਦਾ ਕਿ ਕੋਈ ਤਾਰ ਤੂਰ ਢਿੱਲੀ ਹੈ ਤੇ ਹੁਣੇ ਕੱਸ ਲਾ, ਜਿਹੜੇ ਸ਼ਾਮ ਨੂੰ ਘਰ ਚੱਲਦੇ ਸਾਨੂੰ ਵਕਤ ਪਿਆ ਹੋਵੇ।
ਸੰਗਤਾਂ ਸੇਵਾ ਕਰ ਰਹੀਆਂ ਜੀ, ਸਾਰੀਆਂ ਸੰਗਤਾਂ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਚੱਲ ਰਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਘਰ ਦੇ ਪ੍ਰੇਮੀ ਸੇਵਾਦਾਰ ਗੁਰੂ ਦੇ ਲੰਗਰਾਂ ਤੋਂ ਖੁਸ਼ ਹੋ ਕੇ ਮਾਇਆ ਅਰਦਾਸ ਕਰਾਈ ਆ।
ਸੇਵਾਦਾਰ ਪਹੁੰਚੇ ਆ ਜੀ।
ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੇ ਕਾਰਜ ਰਾਸ ਕਰਨੇ, ਹਰ ਮੈਦਾਨ ਫਤਿਹ ਨਾਲ ਖਜ਼ਾਨਿਆਂ ਚੋਂ ਮਾਇਆ ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੇ ਕਾਰਜ ਰਾਸ ਕਰਨੇ, ਮਨੋਕਾਮਨਾ ਪੂਰੀਆਂ ਕਰਨੀਆਂ, ਹਰ ਮੈਦਾਨ ਫਤਿਹ ਬਖਸ਼ਣੀ।
ਸੇਵਾਦਾਰ ਸੇਵਾ ਕਰ ਰਹੇ ਆ ਜੀ। ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ੇ। ਸੇਵਾ ਕਰੋ ਜੀ ਮੇਰਾ ਵੀਰ।
ਵਾਹਿਗੁਰੂ ਜੀ ਚੜ੍ਹਦੀ ਕਲਾ ਚ ਰੱਖਣਾ।
ਪੰਡਾਲ ਫੁੱਲ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਾਲਕੀ ਸਾਹਿਬ ਵਿੱਚ ਪਾਠ ਹੋ ਰਿਹਾ ਹੈ ਜੀ ਵਾਹਿਗੁਰੂ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗਰਮਾ ਗਰਮ ਲੰਗਰ ਤਿਆਰ ਆ, ਪ੍ਰਸਾਦਾ ਛਕ ਕੇ ਜਾਓ। ਵਾਹਿਗੁਰੂ ਜੀ ਪ੍ਰਸਾਦਾ ਛਕ ਕੇ ਜਾਓ ਮੇਰੇ ਭੈਣ ਜੀ। ਕੜ੍ਹੀ ਬਣੀ ਆ ਪਕੌੜਿਆਂ ਵਾਲੀ, ਦਾਲ ਬਣੀ ਆ, ਚੌਲ ਬਣੇ ਨੇ, ਪ੍ਰਸਾਦੇ ਬਣੇ ਆ, ਪ੍ਰਸਾਦਾ ਛਕ ਕੇ ਵਾਹਿਗੁਰੂ ਜੀ। ਇੱਕ ਮੇਰੇ ਵੀਰਾਂ ਵੱਲੋਂ ਮੈਸੇਜ ਆਇਆ ਕਿ ਪੁਦੀਨੇ ਦੀ ਚਟਣੀ, ਪੁਦੀਨੇ ਦੀ ਚਟਣੀ ਨਹੀਂ ਭੁੱਲਣਾ। ਅਗਰ ਸੇਵਾਦਾਰ ਬੋ ਭੁੱਲ ਵੀ ਜਾਂਦੇ ਤੇ ਆਪ ਚੇਤਾ ਕਰਾ ਦੇਣਾ ਕਿ ਸਵੇਰ ਦੇ ਤੁਸੀਂ ਚਟਣੀ ਚਟਣੀ ਲਾਈ ਹੈ, ਕਦੇ ਆਪ ਤੇ ਨਹੀਂ ਖਾ ਗਏ। ਜ਼ਰੂਰ ਚੇਤਾ ਕਰਾਉਣਾ ਸੇਵਾਦਾਰਾਂ ਨੂੰ ਕਿ ਭਾਈ ਸਾਨੂੰ ਵੀ ਚਟਣੀ ਦੇ ਦਿਓ ਪੁਦੀਨੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਰੀ ਸੰਗਤ ਪਹੁੰਚ ਰਹੀ ਹੈ ਜੀ ਪੰਡਾਲ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਪਹੁੰਚੋ ਜੀ।
ਆ ਮੇਰੇ ਵੱਡੇ ਭੈਣ ਜੀ ਗੁਰੂ ਘਰ ਦੇ ਲੰਗਰਾਂ ਵਾਸਤੇ ਬੇਅੰਤ ਮਾਇਆ ਅਰਦਾਸ ਕੀਤੀ ਆ।
ਸਾਰੇ ਸੰਗਤਾਂ ਪਹੁੰਚ ਰਹੀਆਂ ਜੀ।
ਜਿੰਨਾ ਖਜ਼ਾਨਿਆਂ ਚੋਂ ਮਾਇਆ ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੇ ਕਾਜ ਰਾਸ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖਣਾ ਮੇਰੀ ਭੈਣ ਨੂੰ, ਹਰ ਮੈਦਾਨ ਫਤਿਹ ਬਖਸ਼ਣੀ ਵਾਹਿਗੁਰੂ, ਚੜ੍ਹਦੀ ਕਲਾ ਬਖਸ਼ਣੀ ਵਾਹਿਗੁਰੂ, ਹਰ ਮੈਦਾਨ ਫਤਿਹ ਬਖਸ਼ਣੀ ਵਾਹਿਗੁਰੂ।
ਲੰਗਰ ਦੀ ਸੇਵਾ ਚੱਲਣ ਡਈ ਆ ਜੀ, ਸਾਰੀਆਂ ਸੰਗਤਾਂ ਪਹੁੰਚੋ। ਸੇਵਾਦਾਰ ਆਪਣੀਆਂ ਡਿਊਟੀਆਂ ਨਿਭਾ ਰਹੇ ਆ ਜੀ। ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ ਤੇ ਪ੍ਰਸ਼ਾਦਾ ਛਕੋ ਜੀ। ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਸੰਗਤਾਂ ਪਹੁੰਚੋ।
ਖਜ਼ਾਨੇ ਚੋਂ ਪਾਇਆ ਗਏ ਉਹ ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੀ ਮਨੋਕਾਮਨਾ ਪੂਰੀ ਕਰਨੀ, ਹਰ ਮੈਦਾਨ ਫਤਿਹ ਬਖਸ਼ਣੀ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖਣਾ ਆਪਣੇ
ਪ੍ਰਸ਼ਾਦੇ ਦਾ ਲੰਗਰ ਤਿਆਰ ਹੈ ਜੀ, ਪ੍ਰਸ਼ਾਦਾ ਚੱਲ ਰਿਹਾ ਜੀ।
ਚੜ੍ਹਦੀ ਕਲਾ 'ਚ ਰੱਖਣਾ। ਦੁਬਾਰਾ
ਚਾਹ ਦਾ ਲੰਗਰ ਵੀ ਤਿਆਰ ਹੈ ਜੀ। ਆਓ ਜੀ, ਪ੍ਰਸ਼ਾਦਾ ਛਕੋ ਜੀ।
ਕਿ ਗਰਮਾ ਗਰਮ ਪ੍ਰਸਾਦਾ ਛਕ ਕੇ ਜਾਓ ਮੇਰੇ ਵੀਰ ਜੀ, ਗਰਮਾ ਗਰਮ ਪ੍ਰਸਾਦਾ ਛਕ ਕੇ ਜਾਓ ਮੇਰੇ ਭੈਣ ਜੀ, ਗਰਮਾ ਗਰਮ ਪ੍ਰਸਾਦਾ ਛਕ ਕੇ ਜਾਓ ਮੇਰੇ ਵੀਰ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਜੀ। ਸਾਰੇ ਵੀਰ ਪ੍ਰਸ਼ਾਦਾ ਛਕੋ ਜੀ। ਆ ਸੇਵਾਦਾਰ ਵੀ ਲੱਗੇ ਹੋਏ ਆ ਜੀ ਸੇਵਾ ਕਰਨ। ਵਾਹਿਗੁਰੂ ਜੀ,
ਬੱਚੇ ਦੇ ਸਿਰ ਤੇ ਮਿਹਰ, ਲੰਬੀਆਂ ਉਮਰਾਂ ਕਰਨੀਆਂ।
ਸੇਵਾ ਕਰੋ ਜੀ। ਸੇਵਾ ਚੱਲ ਰਹੀ ਹੈ ਜੀ ਪਿੰਡ ਚੋੜ ਸਿੱਧਵਾਂ ਦੀ ਗੁਰਦੁਆਰੇ ਦੀ। ਸਾਰੀਆਂ ਸੰਗਤਾਂ ਆ ਰਹੀਆਂ ਜੀ ਹੁੰਮ ਹੁਮਾ ਕੇ।
ਛੋਟੀ ਜੀ ਬੱਚੀ ਮਹਾਰਾਜ ਦੀ ਬਾਣੀ ਪੜ੍ਹਦੀ ਹੈ, ਬੜੀ ਪਿਆਰੀ।
ਸੇਵਾਦਾਰ ਆਏ ਆ ਜੀ, ਸਾਰੇ ਸੇਵਾ ਕਰ ਰਹੇ ਆ ਜੀ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਬੱਚੇ ਨੂੰ, ਲੰਬੀਆਂ ਉਮਰ ਕਰੇ, ਬਾਣੀ ਬਾਣੀ ਨਾਲ ਜੋੜੇ ਵਾਹਿਗੁਰੂ ਬੱਚੇ ਨੂੰ, ਹਰ ਮੈਦਾਨ ਫਤਿਹ ਬਖਸ਼ੇ ਬੱਚੇ ਦੀ ਵਾਹਿਗੁਰੂ, ਸਿਰ ਤੇ ਮਿਹਰ ਭਰਿਆ ਹੱਥ ਰੱਖੇ।
ਕਰੋ ਜੀ ਸੇਵਾ। ਵਾਹਿਗੁਰੂ ਜੀ। ਸੰਗਤਾਂ ਦੀਵਾਨ ਚ ਪਹੁੰਚੀਆਂ ਜੀ।
ਛੋਟੇ ਬੱਚਿਆਂ ਨੂੰ ਬੇਨਤੀ ਆ ਵੀ ਰੋਡ ਦੇ ਉੱਤੇ ਬਿਲਕੁਲ ਨਹੀਂ ਜਾਣਾ, ਅੰਦਰ ਚੱਲ ਜਾਓ, ਅੰਦਰ ਬੈਠੋ, ਟੈਂਟ ਤੋਂ ਬਾਹਰ ਨਹੀਂ ਆਉਣਾ, ਅੰਦਰ ਵਾਲੀ ਸਾਈਡ ਨਹੀਂ ਜਾਣਾ, ਕਿਉਂਕਿ ਉੱਥੇ ਰਾਹ ਰੋਡ ਦੇ ਉੱਤੇ ਪਤਾ ਨਹੀਂ ਲੱਗਦਾ।
ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਜੀ। ਪਾਲਕੀ ਸਾਹਿਬ ਕਰੋ ਦਰਸ਼ਨ ਜੀ ਸਾਰੇ ਜਾਣੇ। ਰੌਣਕ ਲੱਗੀ ਹੈ ਜੀ ਫੁੱਲ ਗਜਨੀਪੁਰ ਰੋਡ ਤੇ।
ਬਾਕੀ ਸਾਰੀਆਂ ਭੈਣਾਂ ਨੂੰ ਵੀ ਬੇਨਤੀ ਆ ਕਿ ਜਿਨ੍ਹਾਂ ਦੇ ਨਾਲ ਛੋਟੇ ਬੱਚੇ ਆ, ਜ਼ਰੂਰ ਧਿਆਨ ਰੱਖੋ, ਰੋਡ ਦੇ ਉੱਤੇ ਕਿਸੇ ਨੂੰ ਵੀ ਨਾ ਜਾਣ ਦਿਓ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ।
ਦੀਵਾਨ ਸੱਜਿਆ ਹੈ ਜੀ,
ਗੁਰੂ ਮਹਾਰਾਜ ਕਿਰਪਾ ਕਰਨ, ਕਰ ਲਓ ਸੇਵਾ ਸੰਗਤ, ਸਾਧ ਸੰਗਤ ਸੇਵਾ ਜ਼ਰੂਰ ਕਰੋ ਸਾਰੇ ਹੀ, ਗੁਰੂ ਮਹਾਰਾਜ ਕਿਰਪਾ। ਹਾਂਜੀ।
ਰੌਣਕ ਲੱਗੀ ਹੈ ਜੀ ਬਾਬਾ ਚੋਲਾ ਸਾਹਿਬ ਦੇ ਮੇਲੇ ਦੀ। ਸੰਗਤਾਂ ਆ ਰਹੀਆਂ ਜੀ। ਹਾਂਜੀ ਸੇਵਾਦਾਰ ਸਾਹਿਬ, ਕੀ ਹਾਲ ਜੀ? ਠੀਕ ਠਾਕ ਜੀ। ਛਕ ਲਿਆ ਪ੍ਰਸ਼ਾਦਾ?
ਦੀਵਾਨ ਸਜਿਆ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਾਧ ਸੰਗਤ ਜੀ,
ਸਿੱਧਵਾਂ ਸਾਈਡ ਦਾ ਵੀ ਲੰਗਰ ਲੱਗਾ ਜੀ।
ਵੀਰਾਂ ਨੂੰ ਬੇਨਤੀ ਆ, ਭੈਣਾਂ ਨੂੰ ਵੀ, ਜਿਹੜੇ ਮੇਰੇ ਵੀਰ ਅੱਗੇ ਖੜੇ ਆ, ਸਾਈਡ ਤੇ ਹੋ ਜਾਓ, ਅੰਦਰ ਆ ਜਾਓ।
ਸਾਰੇ ਵੀਰ ਹੁਮ ਹੁਮਾ ਕੇ ਪਹੁੰਚੋ ਜੀ।
ਜੇ ਪ੍ਰਸ਼ਾਦਾ ਛਕਣਾ, ਲੰਗਰ ਪ੍ਰਸ਼ਾਦਾ ਛਕੋ। ਗਰਮਾ ਗਰਮ ਮਟਰ ਪਨੀਰ, ਮਾਣੀ ਚੌਲ, ਜੀਰਾ ਰਾਈਸ, ਨਾਲ ਵੇਸਣ ਦੀ ਕੜੀ ਤੇ ਨਿਊਟਰੀ ਦੀ ਸਬਜ਼ੀ, ਦੇਸੀ ਗੁੜ ਦੀ ਚਾਹ ਉਹ ਵੀ ਚੱਲ ਰਹੀ ਆ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਗੁਰੂ ਮਹਾਰਾਜ ਕਿਰਪਾ ਕਰਨ। ਵੀਰ ਜੀ, ਆ ਜਿਹੜੇ ਬੱਚੇ ਛੋਟੇ ਰੋਡ ਦੇ ਉੱਤੇ ਖੜੇ ਆ, ਦੋ ਸਾਈਡ ਤੇ ਹੋ ਜਾਓ ਮੇਰਾ ਭਰਾ, ਜਾਂ ਤੇ ਅੰਦਰ ਆ ਜਾਓ ਜਾਂ ਜੇ ਪ੍ਰਸ਼ਾਦਾ ਛਕਣਾ ਪੰਡਾਲ ਦੇ ਅੰਦਰ ਆ ਜਾਓ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸੇਵਾਦਾਰ ਸੇਵਾ ਕਰਨ ਆ ਜੀ। ਚਾਹ ਦਾ ਲੰਗਰ ਲੱਗਾ ਆ ਜੀ, ਸੇਵਾਦਾਰ ਸੇਵਾ ਚੱਲਣ ਦੀ ਹੈ ਜੀ ਫੁੱਲ
ਅੱਗੋਂ ਥੋੜਾ ਰਸਤਾ ਜ਼ਰੂਰ ਛੱਡ ਦਿਓ ਸਬੀਰ ਜੀ।
ਸੇਵਾ।
ਪ੍ਰਸ਼ਾਦਾ ਛਕ ਲਿਆ ਮੇਰਾ ਵੀਰ ਤੇ ਰਸਤਾ ਜ਼ਰੂਰ ਛੱਡ ਦਿਓ, ਅੰਦਰ ਆ ਜਾਓ।
ਵਾਹਿਗੁਰੂ ਜੀ।
ਇੱਥੋਂ ਬਾਹਰ ਜੇ ਬੈਠਣਾ ਵਾ, ਚੇਅਰ ਲੱਗੀਆਂ, ਕੁਰਸੀਆਂ ਲੱਗੀਆਂ, ਬਹਿ ਜਾਓ, ਆਰਾਮ ਨਾਲ ਆ ਜਾਓ ਰੋਡ ਦੇ ਉੱਤੋਂ, ਕਿਉਂਕਿ ਚੀਜ਼ਾਂ ਬਹੁਤ ਤੇਜ਼ ਆਉਂਦੀਆਂ ਨੇ।
ਸੇਵਾ ਚੱਲ ਰਹੀ ਆ ਜੀ। ਆਹ ਮੇਰਾ ਵੀਰ, ਸਾਰੇ ਸੇਵਾ ਵੀ ਕਰੋ, ਲੰਗਰ ਵੀ ਛਕੋ।
ਜੋੜੇ ਲਾ ਕੇ ਜੋੜੇ ਘਰ ਚ ਬੜੇ ਪਿਆਰ ਸਤਿਕਾਰ ਨਾਲ ਲੰਗਰ ਪ੍ਰਸ਼ਾਦਾ ਛਕ ਕੇ ਕਰੋ ਕਿਰਪਾ, ਦਿਓ ਸੇਵਾ ਦਾ ਮੌਕਾ ਸਿੰਘਾਂ ਨੂੰ।
ਲੰਗਰ ਚੱਲਣ ਡਿਆ ਜੀ, ਸੇਵਾਦਾਰ ਸੇਵਾ ਕਰ ਰਿਹਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਖਾਲੀ ਗਲਾਸ ਭੈਣ ਜੀ ਵੀਰ ਜੀ ਇੱਥੇ ਰੱਖ ਦੋ, ਕੋਈ ਗੱਲ ਨਹੀਂ ਉੱਪਰ ਤੇ ਉਹ ਟੱਪ ਟੱਬ ਲਿਆ ਕੇ ਰੱਖੋ ਬਈ, ਉਹ ਆ ਜੂਠੇ ਬਰਤਨਾਂ ਵਾਸਤੇ ਵੀਰ ਜੀ ਰੈਕ ਅੱਗੇ ਲਿਆ ਕੇ ਰੱਖੋ, ਜਿਨ੍ਹਾਂ ਵਿੱਚ ਜੂਠੇ ਬਰਤਨ ਰੱਖਣੇ ਆ।
ਸੇਵਾਦਾਰ ਸੇਵਾ ਕਰ ਰਹੇ ਆ ਜੀ। ਉਹ ਮਮਾ ਕੇ ਪਹੁੰਚੀ ਹੈ ਜੀ ਸੰਗਤ। ਵਾਹਿਗੁਰੂ ਜੀ। ਸਾਰੇ ਸੇਵਾ ਚੱਲਣ ਡਈ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਇਹਨੂੰ ਖੋਲ ਦਿਓ ਵਿੱਚੋਂ। ਬਹੁਤ ਵੈਰੀ ਗੁੱਡ। ਆ ਚੱਪਲ ਥੱਲੇ ਆ ਗਈ ਬਹੁਤ, ਚੱਪਲ ਕੱਢ ਕੇ ਤੇ ਖਾਲੀ ਗਲਾਸ ਵਿੱਚ ਰੱਖ ਦਿਓ। ਸੇਵਾ ਕਰੋ ਸੇਵਾਦਾਰੋ। ਇਹ ਸਾਡਾ ਬੱਚਾ, ਸਾਡਾ ਵੀਰ ਸੋਨੂ, ਉਹਨਾਂ ਦਾ ਬੇਟਾ ਬਹੁਤ ਸੇਵਾ ਕਰ ਰਿਹਾ ਦੋ ਦਿਨ ਤੋਂ।
ਸੇਵਾ ਚੱਲਣ ਡਈ ਹੈ ਜੀ। ਵਾਹਿਗੁਰੂ ਜੀ।
ਕੱਲ ਵੀ ਪੂਰਾ ਦਿਨ ਲੱਗਾ ਰਿਹਾ, ਅੱਜ ਵੀ ਜੂਠੇ ਬਰਤਨਾਂ ਦੀ ਪੂਰੀ ਸੇਵਾ ਉਹਦੀ ਜ਼ਿੰਮੇਵਾਰੀ ਦੇ ਕਰ ਰਿਹਾ, ਆਪਣੀ ਡਿਊਟੀ ਨੂੰ ਨਿਭਾ ਰਿਹਾ।
ਸੇਵਾਦਾਰ ਪਹੁੰਚੇ ਆ ਜੀ ਸਰਪੰਚ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਗੁਰੂ ਮਹਾਰਾਜ ਕਿਰਪਾ ਕਰਨ, ਉੱਤੇ ਵੀ ਤੰਦਰੁਸਤੀਆਂ ਬਖਸ਼ਣ ਉਹਨੂੰ।
ਬਰਤਨਾਂ ਦੀ ਸੇਵਾ ਕਰ ਰਿਹਾ ਜੀ ਮੇਰਾ ਭਰਾ।
ਥੱਲੇ ਕਰ ਦੋ, ਬਹੁਤ ਵਧੀਆ। ਨਾਲ ਹੋਰ ਲਾ ਦਿਓ ਟੈਂਟ, ਇਹਦੇ ਮੈਟ ਵਿਛਾ ਦਿਓ।
ਸੇਵਾ ਕਰੋ, ਮਿਲੇਗਾ ਮੇਵਾ।
ਮੈਟ ਡਬਲ ਕਰਕੇ ਵਿਛਾਇਓ ਤਾਂ ਕਿ ਜੇ ਜ਼ਰੂਰਤ ਪੈਂਦੀ ਹੈ ਉਹਨੂੰ ਆਪਾਂ ਚੇਂਜ ਕਰ ਸਕੀਏ ਸਾਈਡ। ਦੋਹਰਾ ਕਰਕੇ, ਦੋਹਰਾ ਕਰਕੇ ਸੰਗਤ ਬਣਾਓ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਾਧ ਸੰਗਤ ਜੀ,
ਰੋਡ ਚੱਲ ਰਿਹਾ ਜੀ, ਟ੍ਰੈਫਿਕ ਬਹੁਤ ਆ ਜੀ।
ਸਾਈਡ ਤੇ ਜੋੜੇ ਲਾ ਕੇ ਬੜੇ ਪਿਆਰ ਸਤਿਕਾਰ ਨਾਲ ਲੰਗਰ ਜ਼ਰੂਰ ਛਕ ਕੇ ਜਾਓ, ਥੋੜੇ ਤੋਂ ਥੋੜਾ, ਜਿੰਨੀ ਵੀ ਸ਼ਰਧਾ ਤੁਹਾਡੀ, ਜਿੰਨੀ ਇੱਛਾ। ਗਰਮਾ ਗਰਮ ਮਟਰ ਪਨੀਰ,
ਸੰਗਤਾਂ ਹੁਮ ਹੁਮਾ ਕੇ ਪਹੁੰਚ ਗਈਆਂ ਜੀ। ਸੰਗ ਦੇ ਸਵੇਰੇ ਚੋਲਾ ਸਾਹਿਬ ਦਾ
ਨਾਲ ਮਾਣੀ ਚੌਲ, ਵੇਸਣ ਦੀ ਕੜੀ,
ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਪ੍ਰਸਾਦਾ ਜ਼ਰੂਰ ਛਕ ਕੇ ਜਾਓ, ਗਰਮਾ ਗਰਮ ਪ੍ਰਸਾਦਾ
ਬਾਬਾ ਜੀ ਆਉਣਗੇ, ਸੰਗ ਆਊਗਾ ਜੀ ਕੱਲ ਤੋਂ।
ਸਬਜ਼ੀ।
ਛਕੋ ਮੇਰੇ ਵੀਰ ਜੀ, ਗਰਮਾ ਗਰਮ ਪ੍ਰਸਾਦਾ ਛਕੋ ਮੇਰੇ ਭੈਣ ਜੀ, ਗਰਮਾ ਗਰਮ ਪ੍ਰਸਾਦਾ ਜ਼ਰੂਰ ਛਕ ਕੇ ਜਾਓ।
ਸਾਡੇ ਬਹੁਤ ਸਤਿਕਾਰਯੋਗ ਵੀਰ ਜੀ, ਨਾਮ ਬਾਬਾ ਨਾਨਕ ਆਪ ਜਾ ਕੇ ਜਾਂਦਾ
ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਲੰਗਰਾਂ ਦੀ ਹਿੱਸਾ ਪਾ ਕੇ ਗਏ ਆ।
ਜਿੰਨਾ ਖਜ਼ਾਨੇ ਤੋਂ ਮਾਇਆ
ਗਰਮਾ ਗਰਮ ਪ੍ਰਸਾਦਾ ਛਕੋ ਮੇਰੇ ਵੀਰ ਜੀ, ਗਰਮਾ ਗਰਮ ਪ੍ਰਸਾਦਾ ਛਕੋ ਮੇਰੇ ਭੈਣ ਜੀ।
ਦੀਆਂ ਤੇ ਬਰਕਤ ਪਾਉਣ, ਪਰਿਵਾਰ
ਸੰਗਤਾਂ ਗਾੜੀ ਬੇਨਤੀ ਕੀਤੀ ਜਾਂਦੀ ਆ ਕਿ ਲੰਗਰ ਗੁਰੂ ਕਾ ਗਰਮਾ ਗਰਮ ਤਿਆਰ ਆ, ਪ੍ਰਸਾਦਾ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ। ਪ੍ਰਸਾਦਾ ਜ਼ਰੂਰ ਛਕੋ ਮੇਰੇ ਵੀਰ ਜੀ, ਪ੍ਰਸਾਦਾ ਜ਼ਰੂਰ ਛਕੋ ਮੇਰੇ ਭੈਣ ਜੀ।
ਵਾਹਿਗੁਰੂ ਜੀ, ਪ੍ਰਸ਼ਾਦਾ ਜ਼ਰੂਰ ਛਕੋ ਜੀ।
ਲਾ ਕੇ ਥਾਲੀਆਂ ਸੰਗਤਾਂ 'ਚ ਸਰ ਜੇ ਉਧਰ ਘਾਟਾ ਤੇ ਇੱਧਰਲੀ ਸਾਈਡ ਸਿੰਘਾਂ ਨੇ ਹੋਰ ਟਾਟ ਵਿਛਾਤਾ, ਉੱਧਰ
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ, ਕਿਰਪਾ ਕਰੋ ਬਾਬਾ ਜੀ।
ਬੈਠ ਜਾਓ। ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ, ਗਰਮਾ ਗਰਮ ਮਾਣੀ ਚੌਲ ਤੇ ਮਟਰ ਪਨੀਰ ਦੀ ਸਬਜ਼ੀ, ਨਾਲ ਨਿਊਟਰੀ ਦੀ ਸਬਜ਼ੀ ਆ, ਵੇਸਣ ਦੀ ਕੜ੍ਹੀ ਆ, ਜੋ ਜੋ ਤੁਹਾਡੀ ਇੱਛਾ।
ਸੰਗਤਾਂ ਪਹੁੰਚੀਆਂ ਜੀ। ਵਾਹਿਗੁਰੂ ਜੀ। ਸੇਵਾਦਾਰ ਸੇਵਾ ਕਰ ਰਹੇ ਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ, ਸੇਵਾਦਾਰ ਸੇਵਾ ਕਰ ਰਹੇ ਆ ਜੀ। ਚਾਚਾ ਚਟਨੀ ਆ, ਸੇਵਾਦਾਰ ਸੇਵਾ ਕਰ ਰਹੇ ਆ ਜੀ। ਵਾਹਿਗੁਰੂ ਜੀ,
ਸਾਈਡ ਤੇ ਲਾ ਲਓ ਗੱਡੀਆਂ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਆ ਕਿ ਪ੍ਰਸਾਦਾ ਜ਼ਰੂਰ ਛਕੋ ਵਾਹਿਗੁਰੂ ਜੀ। ਗੱਡੀਆਂ ਸਾਈਡ ਤੇ ਲਾ ਲਓ ਵਾਹਿਗੁਰੂ। ਪ੍ਰਸਾਦਾ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ। ਪ੍ਰਸਾਦਾ ਛਕੋ, ਗਰਮਾ ਗਰਮ ਪ੍ਰਸਾਦਾ ਛਕੋ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਚਾਰ ਵਾਰੀ ਬਹਿ ਗਿਆ ਪ੍ਰਸ਼ਾਦਾ ਛਕਣ ਮੁੰਡਾ, ਹੁਣ ਹੱਸਣ ਡਿਆ ਵਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਮੁੰਡੇ ਆਏ ਜੀ ਵਾਲੀਬਾਲ ਵਾਲੇ, ਲੰਗਰ ਛਕਣ ਡੇ ਆ ਜੀ। ਪਲੇਅਰ ਸਾਹਿਬ, ਪਲੇਅਰ ਸਾਹਿਬ, ਵਾਹਿਗੁਰੂ ਜੀ, ਵਾਹਿਗੁਰੂ ਜੀ। ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ,
ਵਾਹਿਗੁਰੂ ਜੀ ਸੇਵਾ ਚੱਲ ਰਹੀ ਆ, ਸੇਵਾਦਾਰ ਸੇਵਾ ਕਰ ਰਹੇ ਨੇ।
ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਜੀ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ। ਬਾਬਾ ਜੀ ਦਾਲ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ, ਵਾਹਿਗੁਰੂ ਜੀ ਦਾਲ। ਸੇਵਾਦਾਰ ਹੁਣ ਥੱਕ ਗਿਆ ਜੀ, ਹੁਣ ਚਾਹ ਪੀਣ ਡਿਆ ਜੀ ਸੇਵਾਦਾਰ, ਚਾਹ ਪੀਣ ਡਿਆ ਜੀ ਸੇਵਾਦਾਰ, ਚਾਹ। ਉਹ ਯਾਰ ਵਿੱਕੀ ਬੰਦ ਕਰ। ਚਾਹ ਪੀਣ ਡਿਆ ਵੀਰ ਜੀ, ਚਾਹ ਜੀ, ਚਾਹ ਵੀਰ ਜੀ, ਚਾਹ ਵੀਰ ਜੀ, ਚਾਹ ਪੀਣ ਡਿਆ ਜੀ ਸੇਵਾਦਾਰ ਹੁਣ ਸਾਰੇ। ਵਾਹਿਗੁਰੂ ਜੀ, ਸੇਵਾ ਚੱਲ ਰਹੀ ਹੈ ਜੀ, ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ, ਸੇਵਾਦਾਰ ਸੇਵਾ ਕਰ ਰਹੇ ਆ ਜੀ। ਵਾਹਿਗੁਰੂ ਜੀ, ਸੇਵਾ ਹੋ ਰਹੀ ਹੈ ਜੀ। ਚੌਲ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੇਵਾ ਕਰੋ ਜੀ।
ਵਾਹਿਗੁਰੂ ਜੀ, ਬਾਬਾ ਜੀ, ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਸਾਰੀ ਸੰਗਤ ਲੰਗਰ ਛਕ ਰਹੀ ਹੈ ਜੀ। ਵਾਹਿਗੁਰੂ ਜੀ। ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਜੀ, ਪ੍ਰਸ਼ਾਦਾ ਛਕ ਰਹੀ ਹੈ ਜੀ।
ਜੋ ਕਿਛ ਕਰੈ
ਵਾਹਿਗੁਰੂ ਜੀ, ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ।
ਧੂੜ ਚਾਚੇ ਜਨ ਤੇਰੇ, ਨਾਨਕ ਸਦ
ਵਾਹਿਗੁਰੂ ਜੀ।
ਮਾਰੂ ਸੋਹਿਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਨਿਰੰਜਨ ਪ੍ਰਭ ਨਿਰੰਕਾਰ, ਸਮੈ ਵਰਤਿਆ।
ਕਰੋ ਜੀ ਪਾਲਕੀ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ।
ਗੁਰਨ ਜਾਤ ਚਿਹਨੇ ਸਾ ਕੀਤਾ ਵੇ ਤਿਸ ਕਿਆ ਕਹੀਐ, ਗੁਰਮੁਖ ਨਾਮ ਪਦਾਰਥ ਲਈਐ।
ਵਾਹਿਗੁਰੂ ਜੀ।
ਜਿਸ ਆਪ ਲਾਏ ਸੋਈ ਭੁੱਲੈ, ਸੋ ਬੁਝੈ ਜਿਸੇ ਬੁਝਾਏਦਾ। ਅਰਗ ਸੋ ਕਾ ਨਗਰੇ ਕੀਆ, ਸੁਬਰੇ ਜੋ ਸਤਿਗੁਰ ਸਰਣਿਆ। ਤਿਆਂ ਗੁਣਾ ਤੇਰੇ ਨਿਰਾਲਾ, ਸੋ ਗੁਰਮੁਖ ਸੋਭਾ ਪਾਇਦਾ। ਅਨੇਕ ਕਰਮ ਕੀਏ ਬਹੁਤ ਰੇ, ਜੋ ਕੀਜੇ ਸੋ ਬੰਧਨ ਪੈ। ਕਤਾ ਬੀਜ ਬੀਜੇ ਨ ਜੰਮੈ, ਸਾਪ ਲਾਹ ਮੂਲ ਗਵਾਇਂਦਾ। ਕਲ ਜੁਗ ਬੈ ਕੀਰਤਨ
ਸੰਗਤਾਂ ਪਹੁੰਚੀਆਂ ਜੀ ਹੁੰਮ ਹੁਮਾ ਕੇ।
ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੇ ਸਗਲੀ ਕੁਲ ਤਾਰੀ। ਹਰ ਦਰਗਾ ਪਤ
ਪੰਡਾਲ ਲੱਗਾ ਹੈ ਜੀ, ਸੇਵਾ ਚੱਲ ਰਹੀ ਹੈ ਜੀ ਲੰਗਰ ਦੀ।
ਅੰਨ ਪਤਾਲ ਦੀਪ ਸਭ ਲੋਆ, ਸਭ ਕਾਲੇ ਵਸ ਆਪ।
ਸੇਵਾਦਾਰ ਸੇਵਾ ਕਰ ਰਿਹਾ ਜੀ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸੇਵਾ ਕਰਕੇ ਜੀ?
ਬਹੁਤ ਵਧੀਆ ਭਾਜੀ।
ਵਾਹਿਗੁਰੂ ਜੀ, ਸੇਵਾ ਕਰੋ, ਮੇਵਾ ਮਿਲੂਗਾ ਤੁਹਾਨੂੰ। ਸੇਵਾ ਕਰੋ ਬਾਬਾ ਜੀ, ਸੇਵਾ ਕਰੋ, ਸੇਵਾ ਕਰੋ ਬਾਬਾ ਜੀ। ਵਾਹਿਗੁਰੂ ਜੀ, ਬਾਬਾ ਜੀ ਸੇਵਾ ਕਰੋ ਜੀ।
ਗੁਰੂ ਠਾਕੁਰ ਵਸਤਾ।
ਸੇਵਾ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਸੇਵਾ ਚੱਲ ਰਹੀ ਹੈ ਜੀ, ਸਾਰੇ ਸੇਵਾਦਾਰ ਸੇਵਾ ਕਰ ਰਹੇ ਆ ਜੀ।
ਬਾਣੀ ਤੇਰੀ ਸਰਬ ਦੂਜੀ ਤੁਹਾਡਾ ਸਗਲ।
ਵਾਹਿਗੁਰੂ ਜੀ, ਸੇਵਾ ਚੱਲ ਰਹੀ ਹੈ ਜੀ, ਸੇਵਾਦਾਰ ਲੱਗਿਆ ਜੀ ਸੇਵਾ ਕਰਨ। ਵਾਹਿਗੁਰੂ ਜੀ। ਬਾਬਾ ਜੀ, ਬਾਬਾ ਜੀ,
ਬਾਬਾ ਜੀ ਅੰਦਰ ਵੇਖ।
ਬਾਬਾ ਜੀ ਕਰੋ ਸੇਵਾ।
ਕੰਦੇ ਕੰਦੇ ਮਾਤਾ ਕਰਦੇ ਸੇਵਾ।
ਲਓ ਜੀ।
ਪੂਰਾ ਹੀ ਕਰਨਾ। ਮੈਂ ਉਹ ਸਮਝਿਆ ਗਿਆ ਸੀ।
ਕਹਿੰਦੇ ਆ ਫੁਲਕੇ ਗਰਮਾ ਆ ਮੇਰਾ
ਹਾਂਜੀ ਬਾਬਾ ਜੀ, ਬਾਬਾ ਜੀ ਜਥੇਦਾਰ ਸਾਹਿਬ ਕੁਝ ਕਹਿਣਾ ਚਾਹੋਗੇ?
ਆਵੇ ਗੂਠਾ ਵੱਜਾ।
ਕਿੱਦਾਂ ਚੱਲ ਰਹੀ ਸੇਵਾ?
ਬਹੁਤ ਵਧੀਆ ਬਾਬਾ ਜੀ,
ਤੇ ਕਿੱਦਾਂ ਦਾ ਮਾਹੌਲ ਆ ਬਾਬਾ ਜੀ?
ਬਹੁਤ ਵਧੀਆ ਚੱਲ ਰਿਹਾ।
ਹਾਂਜੀ ਬਾਬਾ ਜੀ,
ਵਧੀਆ ਚੱਲ ਰਿਹਾ ਪ੍ਰੋਗਰਾਮ।
ਪਾਪਾ ਜੀ ਕੀ ਗੱਲ ਮੂੰਹ ਢੱਕਿਆ ਤੁਸੀਂ? ਲਓ ਜੀ।